ਗੋਪਾਸ਼ਮੀ ਮੌਕੇ શ્રી ਗੋਬਿੰਦ ਗੋਧਾਮ ਦੇ ਵਿੱਚ ਭਗਤੀ ਦਾ ਰੰਗ ਵੇਖਣ ਨੂੰ ਮਿਲਿਆ ਦੱਸਿਆ ਕਿ ਇਸ ਪਾਵਨ ਮੌਕੇ ਤੇ ਸ਼ਰਦਾ ਉਲਾਸ ਅਤੇ ਭਗਤੀ ਦੇ ਨਾਲ ਇਸ ਦਿਨ ਨੂੰ ਮਨਾਇਆ ਗਿਆ ਸਵੇਰ ਤੋਂ ਹੀ ਮਹਾਨਗਰ ਦੇ ਵੱਖ-ਵੱਖ ਮੰਦਰਾਂ ਦੇ ਵਿੱਚ ਪ੍ਰਵਾਦ ਫੇਰੀਆਂ ਦੀ ਲੜੀ ਲੱਗੀ ਹੋਈ ਹੈ ਜ ਜਿਨ੍ਹਾਂ ਦਾ ਸਵਾਗਤ ਵੀ ਕੀਤਾ ਗਿਆ ਵਿਸ਼ੇਸ਼ ਰੂਪ ਨਾਲ ਆਏ ਹੋਏ ਲੋਕਾਂ ਦਾ ਪੰਡਤਾਂ ਵੱਲੋਂ ਗਊ ਮਾਤਾ ਦੀ ਪੂਜਾ ਵੀ ਕਰਵਾਈ ਗਈ ਅਤੇ ਗੋਤਾਮ ਦੇ ਵਿੱਚ ਵੱਡੀ ਗਿਣਤੀ ਦੇ ਵਿਚ ਲੋਕ ਵੀ ਪਹੁੰਚੇ ਅਤੇ ਇਹ ਸਭ ਨੇ ਕਸ਼ਟ ਦੂਰ ਕਰਨ ਦੀ आस्था है जी मंदिर लुधियाना लाइव लाई सुरेंद्र सोनी की रिपोर्ट गोदाम से मैं अशोक धवन पूरे भारतवर्ष वर्ष को गोपाल मछली की बहुत बहुत शुभकामनाएं सबके जीवन में गो सेवा आए इसी संदेश को लेकर आज मैं आपके के, कहने के लाई साहब को संदेश ले रहा हूँ हर कष्ट की एक ही दवा है गो सेवा सबके जीवन में गो सेवा आए कष्ट रित हो जाएंगे सुख समझ जीवन पाएंगे गोबरी गोदाम में पच्चीस सौ बीमार गायों की सेवा हो रही है ये सब आपके सहयोग से, से हो रही है आप सबके जीवन में इतना सुख संपत्ति आए कि आप जीवन में गौ सेवा करते रहे गोबरी गोदाम का एक छोटा सा निवेदन जीवन में कभी गौ सेवा मत छोड़ना हर कष्ट की एक ही दवा है गौ सेवा मैं सबको बहुत बहुत शुभकामनाएं सबके जीवन में गौ सेवा है मेरे को एक ही संदेश है बहुत बहुत बधाई हो जय जय श्रीदास बहुत बड़ा पर्व है ਸਾਡੀ ਹਿੰਦੂ ਸੰਸਕ੍ਰਿਤੀ ਵਿੱਚ ਗਊ ਮਾਤਾ ਦੀ ਬਹੁਤ ਵੱਡੀ ਪੂਜਾ ਕੀਤੀ ਜਾਂਦੀ ਹੈ ਜਿਸ ਸਾਡੇ ਬਹੁਤ ਸਾਰੇ ਦੇਵਤਾਵਾਂ ਦਾ ਬਾਸ ਹੈ ਪਰ ਗਊ ਮਾਤਾ ਦਾ ਦਿਨ ਤਾਂ ਰੋਜ਼ ਹੀ ਹੈ ਅੱਜ ਗੋਪष्टमी ਬਹੁਤ ਵੱਡਾ ਦਿਨ ਹੈ ਪਰ ਸਾਨੂੰ ਰੋਜ਼ ਹੀ ਗਊ ਮਾਤਾ ਦੀ ਪੂਜਾ ਕਰਨੀ ਚਾਹੀਦੀ ਔਰ ਗੋਪਸ਼ਟਮੀ ਜਿਹੜੀ ਕਿ ਕਾਤਕ ਮਾਸ ਚੰਦੀ ਖਤਮ ਮਾਸ ਦਾ ਬਹੁਤ ਵੱਡਾ ਮਤਲਬ ਹਿੰਦੂ ਤਰਨ ਚ ਉਹਨਾਂ ਦੇ ਤુલਸੀ ਦੀ ਪੂਜਾ ਵੀ ਬਹੁਤ ਕੀਤੀ ਜਾਂਦੀ ਹੈ ਔਰ ਗਊ ਮਾਤਾ ਦੀ ਪੂਜਾ ਵੀ ਕੀਤੀ ਜਾਂਦੀ ਹੈ ਕਾਤਕ ਮਾਸ ਸਾਡੇ ਹਿੰਦੂ ਸਾਰਿਆਂ ਵਾਸਤੇ ਰੋਜ਼ ਚਾਹ ਪੂਜਾ ਪਾੜ ਦਾ ਬਹੁਤ ਬੜੀਆ ਦਿਨ ਹੈ ਇੱਕ ਸਾਉਣ ਦਾ ਮਹੀਨਾ ਤੇ ਕਾਤਕ ਦਾ ਮਹੀਨਾ ਸਾਨੂੰ ਦੀ ਪੂਰੀ ਪੂ ਬਹੁਤ ਜ਼ਰੂਰੀ ਹੈ ਔਰ ਆਪਰ ਆਪਣੇ ਬੱਚਿਆਂ ਨੂੰ ਇਹ ਸੰਸਕਾਰ ਦੇਣੇ ਚਾਹੀਦੇ ਕਿ ਸਿੱਖੇ ਜੀ ਵਧੀਆ। ਜੀ ਆ ਗੋਪਾਸ਼ਮੀ ਆ। ਮੈਂ ਸਾਡਾ ਪਰਿਵਾਰ ਸਾਡਾ ਹਿੰਦੁਸਤਾਨ ਗੋ ਮਾਤਾ ਨੂੰ ਬਹੁਤ ਜ਼ਿਆਦਾ ਮੰਨਦੇ ਆ। ਉਹ ਗੋ ਮਾਤਾ ਜੀ ਸਾਡੇ ਦੇਸ਼ ਤੇ ਸੰਸਾਰ ਤੇ ਕਿਤਾ ਬਣੀ ਰਵੇ। ਅਸੀਂ ਇਹ ਗੋ ਮਾਤਾ ਮੇਰੀ ਕਿਰਪਾ ਕਰੇ। ਕਿਹੜੀ ਆਏ ਪੂਜਾ ਵੀ ਕੀਤੀ ਗਈ ਹੈ। ਹਜ਼ਾਰਾਂ ਸਿਰਦਾਲੂ ਵੀ ਆਏ ਆ। ਕਿੱਦਾ ਲੱਗ ਰਿਹਾ। ਬਹੁਤ ਵਧੀਆ ਲੱਗਾ ਇੰਨਾ ਜ਼ਿਆਦਾ ਲੋਕਾਂ ਦੀ ਸ਼ਰਧਾ ਦੇਖ ਕੇ ਬੜਾ ਮਨ ਖੁਸ਼ ਹੋਇਆ ਲੋਕ ਸਾਡੇ ਲੋਗ ਗੋ ਮਾਤਾ ਨੂੰ ਇੰਨਾ ਜਿਆਦਾ ਮੰਨਦੇ ਆ ਮੈਂ ਦੁਆ ਕਰਦਾ ਵੀ ਗੋ ਮਾਤਾ ਸਭ ਤੇ ਕੁ ਭਗਦੇ ਸਾਰੇ ਸੰਸਾਰ ਤੇ ਕਿਰਪਾ ਕਰੇ ਜੋਤਾਂ ਮੋ ਜੋਤਾਂ ਹੰਬੜਾ ਰੂਪ ਤੇ ਜੋ ਪਾਸੇ ਦੇ ਮੌਕੇ ਤੇ ਗੋ ਮਾਤਾ ਦੇ ਚਰਨਾਂ ਦੇ ਵਿੱਚ ਵੰਦਨਾ ਕਰਨ ਦੇ ਲਈ ਸਮੁੱਚੇ ਸਮਾਜ ਦੀ विश्व ਦੀ ਸ਼ਾਂਤੀ ਦੇ ਲਈ ਆਪਕੀ ਪਾਈਚਾਰਾ ਇਕਤਾ ਸਮਰਸਤਾ ਦੇ ਲਈ ਪ੍ਰਾਰਥਨਾ ਕਰਦੇ ਆ ਆਪਣੇ ਸਾਥੀ ਸਰਜੋਤ ਕੋਪੜਾ ਜੀ ਦੇ ਨਾਲ ਨਤਮਸਤਕ ਹਾਂ ਔਰ ਮੈਂ ਸਾਰਿਆਂ ਨੂੰ ਇਸ ਪਵਿੱਤਰ ਜਿਹੜੇ ਦੀ ਲੱਖ ਲੱਖ ਵਧਾਈ ਦਿੰਦਾ ਔਰ ਗਊ ਮਾਤਾ ਦੀ ਕਿਰਪਾ ਸਭ ਦੇ ਜੀਵਨ ਚ ਆਪਾਰ ਬਣੇ